ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿਸਾਨਾਂ ਨੇ ਵੀ ਨਵੀਂ ਤਕਨੀਕ ਹੈ ਜਿਹੜੀ ਉਹ ਕੱਢਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਜਿਹੜੇ ਆਂਸੂ ਗੈਸ ਦੇ ਗੋਲੇ ਸੀ ਉਹ ਇੱਧਰ ਛੱਡੇ ਜਾਂਦੇ ਸੀ। ਹਵਾ ਦਾ ਰੁਖ ਬਦਲਿਆ ਤਾਂ ਕਿਸਾਨਾਂ ਵੱਲੋਂ ਆਪਣੇ ਪ੍ਰਬੰਧ ਨਵੀਂ ਤਕਨੀਕ ਹੈ ਜਿਹੜੀ ਉਹ ਕਰ ਦਿੱਤੀ, ਸਟਾਰਟ ਕਰ ਦਿੱਤੀ ਗਈ ਹੈ, ਕਿਉਂਕਿ ਜਿਹੜੀ ਇੱਕ ਪਰਾਲੀ ਦੀਆਂ ਜਿਹੜੀਆਂ ਗੱਠਾਂ ਉਹਨਾਂ ਨੂੰ ਇਕੱਠੀਆਂ ਕਰਕੇ ਇੱਕ ਜਗ੍ਹਾ ਤੇ ਉਹਨੂੰ ਜਲਾਇਆ ਜਾ ਰਿਹਾ ਕਿ ਧੂੰਆਂ ਜਿਹੜਾ ਹੈਗਾ ਜਿੱਥੇ ਖਨੌਰੀ ਦੇ ਬਾਰਡਰ ਬਣਿਆ ਹੈਗਾ, ਹਰਿਆਣਾ ਦੀ ਫੋਰਸ ਖੜੀ ਆ, ਉਹਨਾਂ ਵੱਲ ਧੂੰਆਂ ਜਾਵੇ ਤੇ ਉਹ ਵੀ ਪਰੇਸ਼ਾਨ ਹੋਣ। ਤੁਹਾਨੂੰ ਤਸਵੀਰ ਦਿਖਾਉਂਦੇ ਹਾਂ, ਇਹ ਤਸਵੀਰ ਹੈ Khanauri Border ਦੀ, ਜਿੱਥੇ ਉਹ ਧੂੰਆਂ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਅਸੀਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਧੂੰਆਂ ਤੁਹਾਨੂੰ ਨਜ਼ਰ ਆ ਰਿਹਾ ਹੈ। ਇਹ ਧੂੰਆਂ ਕਿਸਾਨਾਂ ਵੱਲੋਂ ਜਿਹੜਾ ਹੈਗਾ ਕੀਤਾ ਗਿਆ, ਕਿਉਂਕਿ ਇਹ ਧੂੰਆਂ ਇਹ ਹਰਿਆਣਾ ਫੋਰਸ ਜਿੱਥੇ ਲੱਗੀ ਹੋਈ ਹੈ, ਹਰਿਆਣਾ ਹਰਿਆਣਾ ਫੋਰਸ ਜਿੱਥੇ ਲੱਗੀ ਹੋਈ ਹੈ, ਇਹ ਉਧਰ ਨੂੰ ਧੂੰਆਂ ਜਾਣਾ ਸ਼ੁਰੂ ਹੋ ਗਿਆ। ਤੇ ਨਾਲ ਹੀ ਤੁਹਾਨੂੰ ਪਰਾਲੀ ਦੀਆਂ ਗੱਠਾਂ ਜਿਹੜੀਆਂ ਕਿਸਾਨ ਲੈ ਕੇ ਆਉਂਦੇ ਦਿਖਾਈ ਦੇਣਗੇ, ਕਿਉਂਕਿ ਕਿਸਾਨਾਂ ਵੱਲੋਂ ਲਗਾਤਾਰ ਗੱਠਾਂ ਜਿਹੜੀਆਂ ਲਿਆ ਲਿਆਤੀਆਂ ਜਾ ਰਹੀਆਂ। ਇਹ ਤਸਵੀਰ ਦੇ ਵਿੱਚ ਤੁਸੀਂ ਦੇਖਣ ਦੀ ਕੋਸ਼ਿਸ਼ ਕਰੋ ਕਿ ਇਹਦੇ ਵਿੱਚ ਜਿਹੜੀਆਂ ਪਰਾਲੀ ਦੀਆਂ ਗੱਠਾਂ ਇਕੱਠੀਆਂ ਕਰੀਆਂ ਜਾ ਰਹੀਆਂ, ਭਾਰੀ ਮਾਤਰਾ ਵਿੱਚ ਜਿਹੜੀਆਂ ਗੱਠਾਂ ਲਿਆਂਦੀਆਂ ਜਾ ਰਹੀਆਂ, ਕਿਉਂਕਿ ਇਹਨਾਂ ਵੱਲੋਂ ਕਿਸਾਨਾਂ ਨੇ ਨਵੀਂ ਤਕਨੀਕ ਜਿਹੜੀ ਕੱਢੀ ਹੈ। ਜਿਸ ਤਰ੍ਹਾਂ ਆਂਸੂ ਗੈਸ ਦੇ ਗੋਲੇ ਉਧਰੋਂ ਛੱਡੇ ਜਾ ਰਹੇ ਨੇ, ਇਹਨਾਂ ਨੇ ਵੀ ਆਪਣੇ ਜਿਹੜੇ ਹੈਗੇ ਆ ਪਰਾਲੀ ਦੀਆਂ ਗੱਠਾਂ ਦਾ ਜਿਹੜਾ ਧੂੰਆਂ ਹੈਗਾ ਉਹ ਉਧਰ ਭੇਜਣਾ ਸ਼ੁਰੂ ਕਰ ਦਿੱਤਾ ਹੈ। ਤਸਵੀਰਾਂ 'ਚ ਦੇਖੋ ਕਿਸ ਤਰ੍ਹਾਂ ਜਿਹੜਾ ਧੂੰਆਂ ਇੱਕ ਛੱਡਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਅੱਗ ਲਾ ਦਿੱਤੀ ਹੈ ਪਰਾਲੀ ਨੂੰ, ਕਿਉਂਕਿ ਪਰਾਲੀ ਦੀਆਂ ਜਿਹੜੀਆਂ ਗੱਠਾਂ ਮੋ ਵੱਡੀ ਪੱਧਰ 'ਤੇ ਜਿਹੜੀਆਂ ਉੱਥੇ ਇਕੱਠੀਆਂ ਕਰ ਲਈਆਂ ਗਈਆਂ ਨੇ ਤੇ ਧੂੰਆਂ ਵੀ ਛੱਡਣਾ ਸ਼ੁਰੂ ਕਰ ਦਿੱਤਾ। ਇਹ ਤੁਹਾਨੂੰ ਹੁਣ Khanauri Border ਦੀਆਂ ਤਸਵੀਰਾਂ ਨੇ, ਇਹ ਅਪਡੇਟ ਹੈ ਜਿਹੜੀ ਤੁਹਾਨੂੰ ਬਾਰ-ਬਾਰ ਅਸੀਂ A B P Sanjha ਤੇ ਦੇ ਰਹੇ ਹਾਂ। ਤੇ ਇਹ ਤਸਵੀਰ ਤੁਸੀਂ ਦੇਖੋ, ਇਹ ਤਸਵੀਰ ਹੈ ਜਿਹੜੀ Khanauri Border ਦੀ ਆ। ਇਹ ਉਹ ਬਾਰਡਰ ਹੈ ਜਿੱਥੇ ਹੁਣ ਕੁਝ ਸਮੇਂ ਪਹਿਲਾਂ ਆਂਸੂ ਗੈਸ ਦੇ ਗੋਲੇ ਛੱਡੇ ਗਏ ਸੀਗੇ। ਗੋਲੇ ਛੱਡਣ ਤੋਂ ਬਾਅਦ ਜਿਹੜਾ ਹੁਣ ਕਿਸਾਨਾਂ ਨੇ ਨਵੀਂ ਤਕਨੀਕ ਹੈ ਜਿਹੜੀ ਉਹ ਕੱਢ ਲਈ ਗਈ ਹੈ। ਉਹ ਤਕਨੀਕ ਤੁਹਾਨੂੰ ਦਿਖਾ ਦਈਏ ਕਿ ਆਹ ਦੇਖੋ ਧੂੰਆਂ ਜਿਹੜਾ ਹੈਗਾ ਵੱਡੀ ਮਾਤਰਾ ਵਿੱਚ ਵੱਡੀ ਮਾਤਰਾ ਵਿੱਚ ਵੱਡੀ ਮਾਤਰਾ ਵਿੱਚ ਧੂੰਆਂ ਛੱਡਿਆ ਗਿਆ। ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ ਜ਼ੂਮ ਕਰਕੇ ਵੀ ਕਿਸ ਤਰ੍ਹਾਂ ਦੇ ਜਿਹੜੇ ਕਿਸਾਨਾਂ ਵੱਲੋਂ ਨਵੀਂ ਤਕਨੀਕ ਹੈ, ਕਿਉਂਕਿ ਪਰਾਲੀ ਦਾ ਜਿਹੜਾ ਧੂੰਆਂ ਹੈਗਾ ਉਹ ਵੱਡੀ ਮਾਤਰਾ ਵਿੱਚ ਜਿਹੜੀ ਪਰਾਲੀ ਨੂੰ ਜਲਾਇਆ ਗਿਆ, ਧੂੰਆਂ ਜਿਹੜਾ ਹੈਗਾ ਉਹ ਹਰਿਆਣਾ ਦੇ ਜਿੱਥੇ ਬਾਰਡਰ ਬਣਿਆ ਹੋਇਆ ਹੈਗਾ, ਹਰਿਆਣਾ ਸਰਕਾਰ ਵੱਲੋਂ ਬੈਰੀਕੇਡ ਲਾਏ ਗਏ ਨੇ, ਉਹਨਾਂ ਦੇ ਉੱਤੇ ਇਹ ਛੱਡਣਾ ਸ਼ੁਰੂ ਕਰ ਦਿੱਤਾ ਹੈ ਕਿ ਧੂੰਆਂ ਉਹਨਾਂ ਵੱਲ ਜਾਵੇ ਤੇ ਉਹ ਅੱਗੇ ਨਾ ਵੱਧ ਸਕਣ। ਦੇਖੋ ਇਹ ਤਸਵੀਰ ਹੈ Khanauri Border ਦੀ ਤਸਵੀਰ ਹੈ। ਵੱਡੀ ਗਿਣਤੀ ਵਿੱਚ ਜਿਹੜੇ ਕਿਸਾਨ ਹੈ ਪਰਾਲੀ ਨੂੰ ਇਕੱਠਾ ਉੱਥੇ ਕਰ ਚੁੱਕੇ ਨੇ।
ਤਸਵੀਰ 'ਚ ਦੇਖੋ ਕਿਸ ਤਰ੍ਹਾਂ ਜਿਹੜਾ ਪਰਾਲੀ ਲੈ ਕੇ ਜਾਇਆ ਜਾ ਰਿਹਾ। ਇਹ ਧੂੰਆਂ ਕਿਸਾਨਾਂ ਵੱਲੋਂ ਹਰਿਆਣੇ ਵੱਲ ਨੂੰ ਛੱਡਿਆ ਗਿਆ। ਹਵਾ ਵੀ ਉਧਰਲੀ ਜਿਹੜੀ ਹੈ ਚੱਲ ਰਹੀ ਹੈ। ਮੌਸਮ ਦਾ ਰੁੱਖ, ਹਵਾ ਦਾ ਰੁੱਖ ਨੂੰ ਦੇਖਦੇ ਹੋਏ ਇਹਨਾਂ ਨੇ ਪਰਾਲੀਆਂ ਜਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਦ ਕਿ ਉਧਰ ਪ੍ਰਸ਼ਾਸਨ ਕੋਲੇ ਆਂਸੂ ਗੈਸ ਦੇ ਗੋਲੇ ਨੇ, ਪਰ ਕਿਸਾਨਾਂ ਕੋਲੋਂ ਸਿਰਫ ਉਹੀ ਖੇਤਾਂ ਦੀ ਪਰਾਲੀ, ਜੋ ਕਿ ਜਿਨ੍ਹਾਂ ਨਾਲ ਪਹਿਲਾਂ ਕੇਂਦਰ ਸਰਕਾਰ ਵਾਰ-ਵਾਰ ਕਹਿੰਦੀ ਹੈ ਕਿ ਪਰਾਲੀ ਨਾ ਜਲਾਈ ਜਾਵੇ, ਪਰਾਲੀ ਨੂੰ ਲੈ ਕੇ ਅੱਖਾਂ ਜਾਂ ਸਰੀਰ ਨੂੰ ਜਿਹੜਾ ਨੁਕਸਾਨ ਪਹੁੰਚਾਉਂਦੀ ਹੈ, ਅੱਜ ਉਹੀ ਕਿਸਾਨਾਂ ਨੂੰ ਕੰਮ ਦੇ ਰਿਹਾ, ਕਿਉਂਕਿ ਕਿਸਾਨਾਂ ਦੇ ਉੱਤੇ ਜਿਸ ਤਰ੍ਹਾਂ ਹਮਲਾ ਕੀਤਾ ਗਿਆ ਸੀ, ਉਸ ਤਰ੍ਹਾਂ ਹੀ ਪਰਾਲੀ ਦੇ ਉੱਤੇ ਪਰਾਲੀ ਨੂੰ ਜਲਾ ਕੇ ਜਿਹੜਾ ਅੱਜ ਕਿਸਾਨਾਂ ਨੂੰ ਕਿਸਾਨਾਂ ਵੱਲੋਂ ਹਰਿਆਣਾ ਪੁਲਿਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰ ਹੈ ਹਰਿ Khanauri Border ਦੀ। Khanauri Border 'ਤੇ ਤੁਸੀਂ ਦੇਖ ਸਕਦੇ ਹੋ ਕਿਸਾਨ ਵੱਡੀ ਮਾਤਰਾ ਵਿੱਚ ਜਿਹੜੇ ਕਿਸਾਨ ਇਕੱਠੇ ਹੋਏ ਹੋਏ ਨੇ। ਇੱਥੇ ਕਾਫੀ ਨੌਜਵਾਨ ਹੈ ਜਿਹੜੇ ਜ਼ਖਮੀ ਵੀ ਹੋਏ ਨੇ, ਕਿਉਂਕਿ ਕੁਛ ਸਮਾਂ ਪਹਿਲਾਂ ਵੱਡੀ ਮਾਤਰਾ ਵਿੱਚ ਗੋਲੇ ਇੱਥੇ ਚਲਾਏ ਗਏ ਸੀਗੇ। ਕਿਸਾਨਾਂ ਵੱਲੋਂ ਕਿਸ ਤਰ੍ਹਾਂ ਜਿਹੜੇ ਹੈਗੇ ਪਰਾਲੀ ਦੀਆਂ ਗੱਠਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ। ਇਹ ਨਵੀਂ ਤਕਨੀਕ ਕਿਸਾਨਾਂ ਵੱਲੋਂ ਕੀਤੀ ਗਈ ਹੈ। ਆਂਸੂ ਗੈਸ ਦਾ ਜਿਹੜਾ ਹਮਲਾ, ਉਹਦਾ ਮੋੜਵਾਂ ਜਵਾਬ ਹੈ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ।
ਜਨਤਾ ਦਾ ਉਤਸ਼ਾਹ ਹੈ, ਜ਼ੋਰ ਲੱਗੀ ਜਾਂਦਾ ਨਾਲ ਪੂਰਾ ਉਹਦਾ ਜਿੰਨਾ ਜ਼ੋਰ ਲੱਗਦਾ ਲਾਈ ਜਾਂਦੀ ਹੈ। ਇਹਦੇ ਨਾਲ ਪੂਰਾ ਫਰਕ ਪਊਗਾ ਜੀ। ਜਦੋਂ ਸਾਹ ਹੀ ਨਾ ਆਇਆ, ਉਹਨਾਂ ਨੂੰ ਪਤਾ ਲੱਗੂਗਾ, ਜਵਾਬ ਮਿਲੂਗਾ ਉਹਨਾਂ ਨੂੰ ਮਾੜਾ ਮੋਟਾ ਇਸ ਚੀਜ਼ ਦਾ ਤਾਂ।
ਮੋੜਵਾਂ ਜਵਾਬ ਦਿੱਤਾ ਜਾ ਰਿਹਾ।
ਬਿਲਕੁਲ ਜੀ, ਇੱਟ ਦਾ ਜਵਾਬ ਹਾਂ ਪੱਥਰ ਨਾਲ ਦੇ ਰਹੇ ਆ, ਇਹੋ ਜੀ ਗੱਲ ਨਹੀਂ, ਸੰਘਰਸ਼ ਜਾਰੀ ਰਹੂਗਾ, ਇਹੋ ਜੀ ਗੱਲ ਨਹੀਂ।
ਬਿਲਕੁਲ, ਕਿਸਾਨਾਂ ਨੇ ਕਿਹਾ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਕਿਸਾਨਾਂ ਵੱਲੋਂ ਪਰਾਲੀ ਦਾ ਧੂੰਆਂ ਜਿਹੜਾ ਜਲਾਇਆ ਜਾ ਰਿਹਾ, ਉਹ ਉਸ ਦਾ ਨੁਕਸਾਨ ਹੈ ਜਿਹੜਾ ਉੱਥੇ ਦੀ ਖੜੀ ਫੋਰਸ ਵੱਲ ਜਾਵੇਗਾ, ਤਾਂ ਉਹਨਾਂ ਫਾਇਦਾ ਜਿਹੜਾ ਕਿਸਾਨਾਂ ਨੂੰ ਮਿਲਦਾ ਨਜ਼ਰ ਆਵੇਗਾ। ਇਹ ਤਸਵੀਰ ਹੈ Khanauri Border ਦੀ ਹੈ। ਬਿਲਕੁਲ, ਇਹ Khanauri Border ਦੀਆਂ ਤਸਵੀਰਾਂ। ਨਵੀਂ ਜਿਹੜੀ ਤਕਨੀਕ ਹੈ ਕਿਸਾਨਾਂ ਵੱਲੋਂ ਕੀਤੀ ਗਈ ਹੈ ਕਿ ਆਂਸੂ ਗੈਸ ਦੇ ਗੋਲੇ ਜਿਹੜੇ ਉਧਰੋਂ ਛੱਡੇ ਜਾ ਰਹੇ ਸੀ, ਤਾਂ ਪਰ ਕਿਸਾਨਾਂ ਵੱਲੋਂ ਪਰਾਲੀ ਦਾ ਜਿਹੜਾ ਧੂੰਆਂ ਕਰਕੇ ਉਹ ਹਰਿਆਣਾ ਫੋਰਸ ਵੱਲ ਕੀਤਾ ਗਿਆ। ਤੇ ਇਹਨਾਂ ਨੇ ਕਿਸਾਨਾਂ ਨੇ ਇਹ ਵੀ ਕਿਹਾ ਇੱਟ ਦਾ ਜਵਾਬ ਪੱਥਰ ਵਾਂਗੂ ਦਿੱਤਾ ਜਾਵੇਗਾ, ਕਿਉਂਕਿ ਹਥਿਆਰ ਤਾਂ ਨਹੀਂ ਕਿਸਾਨਾਂ ਕੋਲ ਹੈਗੇ। ਜਿਸ ਤਰ੍ਹਾਂ ਪਹਿਲਾਂ ਪਰਾਲੀ ਜਲਾਈ ਜਾਂਦੀ ਸੀ, ਉਸੇ ਪਰਾਲੀ ਨੂੰ ਇਕੱਠਾ ਕਰਕੇ ਉਹਨਾਂ ਨੂੰ ਮੋੜਵਾਂ ਜਵਾਬ ਹੈ ਦਿੱਤਾ ਜਾ ਰਿਹਾ। ABP Sanjha, Anil Jain, Khanauri Border.